ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਚੜ੍ਹਦੀ ਕਲਾ ਚੋਂ? ਤੇ ਵਲੌਗ ਨੰਬਰ ਹੈਗਾ ਆਪਣਾ ਇਹ ਚੌਥਾ। ਅੱਜ ਕਰਨ ਲੱਗੇ ਆਂ ਦਿਨ ਦੀ ਸਟਾਰਟਿੰਗ। ਰਾਤ ਹੋ ਗਈ ਥੋੜ੍ਹਾ ਜਿਹਾ ਲੇਟ ਬੈਠੇ ਤੇ ਹੁਣ ਉੱਠ ਕੇ ਚੱਲੇ ਆਂ 10 ਕੁ ਵਜੇ ਨੂੰ ਲਵਾਜੋ ਤੇ ਨੂੰ, ਦੇਖੀਏ ਕੰਮਕਾਰ ਸਾਰੇ ਕਿਵੇਂ ਆ ਸਿਸਟਮ। ਉੱਦਾਂ ਤਾਂ ਅਸੀਂ 7 ਵਜੇ ਖੋਲ੍ਹ ਦਿੰਦੇ ਆਂ ਕਾਰੋਬਾਰ ਸਵੇਰੇ। ਬਾਕੀ ਹੁਣ ਦੇਖਦੇ ਆਂ ਜਾ ਕੇ ਕਿੱਦਾਂ ਕੀ ਮਾਹੌਲ। ਤੇ ਮੈਂ ਆਇਆ ਸੀਗਾ ਕੋਰਤੇ ਨੋਵਾ ਇੱਧਰ ਨੂੰ, ਮੈਂ ਕਿਹਾ ਲੰਘ ਕੇ ਚੱਲਦੇ ਆਂ। ਇਹਨਾਂ ਨੇ ਸਜਾਇਆ ਵਾ ਸਾਰਾ ਸਿਸਟਮ, ਕਿਉਂਕਿ ਈਸਟਰ ਹੈ ਜਿਹੜਾ ਇਹਨਾਂ ਦਾ, ਈਸਟਰ ਉਰੇ ਪਾਸਕਾ, ਪਾਸਕੁਆ ਕਹਿ ਦਿੰਦੇ ਨੇ ਕਈ, ਪਾਸਕਾ ਆਪਣੇ ਵਾਲੇ ਤੁਹਾਨੂੰ ਪਤਾ ਹੀ ਆ। ਤੇ ਸਜਾਈ ਸਜੂਈ ਫਿਰਦੇ ਨੇ, ਵਧੀਆ ਸਜਾਵਟ ਕਰਨੀ। ਅੱਜ ਆ ਪਤਾ ਨਹੀਂ, ਮੈਨੂੰ ਲੱਗਦੀ ਆ ਸ਼ਾਇਦ ਕੱਲ੍ਹ ਨੂੰ ਆ। ਦੇਖਦਾ ਹੁਣ ਚੈੱਕ ਕਰਦਾ, ਫਿਰ ਪੋਸਟ ਬਣਾ ਕੇ ਪਾ ਦਾਂਗੇ। ਆਪਣੇ ਨਾਲ ਹੈਗੇ ਨੇ ਇਟਾਲੀਅਨ ਐਡ ਪੇਜ ਤੇ, ਜਿਹੜੇ ਲੋਕਲ ਨੇ, ਲੋਕਲ ਲੋਕ ਜਿਹੜੇ ਗੱਡੀਆਂ ਧੋਣ ਆਉਂਦੇ ਆ ਆਪਣੇ ਕੋਲ। ਇੰਸਟਾਗ੍ਰਾਮ ਤੇ ਵੀ ਪੇਜ ਹੈਗਾ ਆਪਣਾ। ਲੱਗੇ ਹੋਏ ਆ ਗੱਡੀਆਂ ਧੋਣ, ਮੈਂ ਕਿਹਾ ਆਪਾਂ ਵੀ ਥੋੜ੍ਹਾ ਜਿਹਾ ਹੱਥ ਵਟਾ ਦਈਏ। ਤੇ ਉੱਧਰ ਇੱਧਰ ਸੰਗਤ ਆਈ ਜਾਂਦੀ ਆ, ਅੱਜ ਗੁਰੂ ਘਰ ਨੇੜੇ ਹੀ ਆ, ਤੇਲ ਤੂਲ ਪਵਾਉਣ। ਵਿੱਚ ਸਾਡਾ ਚੱਲ ਰਿਹਾ ਸਿਸਟਮ ਥੋੜ੍ਹਾ ਬਹੁਤਾ ਗੱਡੀਆਂ ਧੋਣ ਦਾ। ਤੇ ਦੁਪਹਿਰੇ 12-1 ਵਜੇ ਤੱਕ ਖੋਲ੍ਹਾਂਗੇ ਅੱਜ ਅਸੀਂ। ਯਾਰ ਸਾਝਰੇ ਉੱਠਦਾ ਹੁੰਦਾ ਜੋਬਨ, ਇਹਨੂੰ ਮੈਂ ਕਿਹਾ ਰੈਸਟ ਰੁਸਟ ਕਰਾ ਦਈਏ, ਛੁੱਟੀ ਕਰਾਵਾਂਗੇ ਇੱਕ ਅੱਧੇ ਦਿਨ ਚ। ਮੈਂ ਕਿਹਾ ਇਹਨੂੰ ਜਦੋਂ ਸਟਾਰਟ ਕਰਨੀ ਹੈ, ਇਹ ਜਮਾਂ ਸਿੰਪਲ ਆ, ਬਟਨ ਦੱਬਣਾ ਇੱਕ, ਚੱਲ ਪਿੱਛੇ ਇਹਨੇ ਅੰਦਰ ਲੈ ਜਾਣਾ ਇਹਨੂੰ। ਬਾਕੀ ਇੱਕ ਚੀਜ਼ ਤੁਹਾਨੂੰ ਹੋਰ ਦੱਸਾਂ ਮੈਂ ਕੰਮ ਦੀ ਗੱਲ, ਤੇ ਤੁਸੀਂ ਕਦੇ ਵੀ ਜ਼ਿੰਦਗੀ 'ਚ ਫਿਕਰ ਨਹੀਂ ਕਰਨੀ ਹੈਗੀ, ਸਹੀ ਹੈ? ਕੋਈ ਕੰਮ ਧੰਦਾ ਕਰ ਲਓ, ਜਮਾਂ ਵੀ ਫਿਕਰ ਨਹੀਂ ਕਰਨੀ, ਕਿਉਂਕਿ ਫਿਕਰ ਵਾਸਤੇ ਲੋਕ ਹੈਗੇ ਆ। ਤੁਹਾਡਾ ਆਲਾ ਦੁਆਲਾ ਜਿਹੜਾ ਸਾਰਾ ਉਹ ਤੁਹਾਡੀ ਫਿਕਰ ਵਾਸਤੇ ਹੀ ਹੈ। ਮੇਰੀ ਫਿਕਰ ਤਾਂ ਮੈਨੂੰ ਲੱਗਦੀ ਹੈ ਵੀ 50-60 ਜਣੇ ਮੇਰੀ ਫਿਕਰ ਚੱਕੀ ਫਿਰਦਾ, ਤਾਂ ਹੀ ਮੈਂ ਟੈਨਸ਼ਨ ਫਰੀ ਫਿਰੀ ਜਾਂਦਾ ਹੁੰਦਾ। ਜਮਾਂ ਵੀ ਤੁਸੀਂ ਫਿਕਰ ਨਹੀਂ ਕਰਨੀ ਹੈਗੀ। ਇੱਕ ਸਾਰਿਆਂ ਨਾਲੋਂ ਫਿਕਰ ਜ਼ਿਆਦਾ ਉਹ ਕਰਦੇ ਨੇ ਜਿਹੜੇ ਤੁਹਾਡੇ ਜਿੰਨਾ ਲੋਕ ਨੇੜੇ ਨੇ, ਉਹ ਉਨੀ ਜ਼ਿਆਦਾ ਫਿਕਰ ਕਰਦੇ ਨੇ ਤੁਹਾਡੀ। ਤਾਂ ਵਿਚਾਰਿਆਂ ਨੂੰ ਨੀਂਦ ਨਹੀਂ ਆਉਂਦੀ ਹੈਗੀ ਫਿਕਰ 'ਚ। ਇਹਨੇ ਆ ਕੇ ਮੈਂ ਕਰ ਲਿਆ, ਮੈਨੂੰ ਬਥੇਰੇ ਕਹਿੰਦੇ ਨੇ ਇੱਥੇ ਕੰਮ ਨਹੀਂ ਚੱਲਣਾ, ਇੱਥੇ ਉਹ ਨਹੀਂ ਕਰਨਾ, ਫਲਾਣਾ ਨਹੀਂ ਕਰਨਾ, ਨਾ ਚੱਲੇ। ਤੁਸੀਂ ਫਿਕਰ ਰੱਖੋ ਬਸ ਮੇਰੀ। ਧੰਨਵਾਦ ਤੁਹਾਡਾ, ਫਿਕਰ ਕਰਦੇ ਹੋ ਤੁਸੀਂ ਇੰਨੀ ਮੇਰੀ। ਮੈਨੂੰ ਕੋਈ ਫਿਕਰ ਨਹੀਂ ਆਈ ਕਿਉਂਕਿ ਤੁਸੀਂ ਕਰਦੇ ਮੇਰੀ ਫਿਕਰ। ਉਸੇ ਕਰਕੇ ਜਿਹੜਾ ਗੱਡੀ ਧੋਣ ਆਉਂਦਾ ਉਹਨੂੰ ਇੱਕ ਗਿਫਟ ਦੇ ਦਿੰਦਾ ਨਾਲ, ਨਾਲੇ ਅਗਲੇ ਨੂੰ ਕੌਫੀ ਪਿਲਾਈ ਦੀ ਹੈ। ਉਹ ਕਹਿੰਦੇ ਤੈਨੂੰ ਕਿਆ ਬਚੂਗਾ ਵੀ 2 ਰੁਪਈਏ ਦਾ ਤਾਂ ਤੁਹਾਨੂੰ ਆਹ ਦੇ ਤਾ, ਇੱਕ ਦੀ ਕੌਫੀ ਦੇ ਤੀ, 13 ਰੁਪਈਏ ਤੈਨੂੰ ਬਚੇ। ਮੈਂ ਕਿਹਾ ਸਾਡੇ ਗੁਰੂ ਦਾ ਸਿਧਾਂਤ ਆ, ਜੇ ਤੁਸੀਂ ਜ਼ਿਆਦਾ ਵੰਡੋਗੇ ਜ਼ਿਆਦਾ ਆਊਗਾ, ਕੋਈ ਚੱਕਰ ਨਹੀਂ ਹੈਗਾ। ਆਹ ਬਾਬਾ ਦੀਪ ਸਿੰਘ ਜੀ ਦੀ ਓਰੀਜਨਲ ਫੋਟੋ ਹੈ, ਇਹ ਲਾਈ ਵੀ ਆਪਾਂ ਨੇ ਇੱਥੇ ਪ੍ਰਿੰਟ ਕੱਢ ਕੇ।
Allora. Quanto? Otto? Otto. Allora,
Quanti sono?
Quattro.
ਸਬਜ਼ੀ ਸੂਬਜੀ ਲੈ ਕੇ ਆਪਾਂ ਤੇ ਹੁਣ ਆਪਾਂ ਚੱਲੇ ਦੁਬਾਰਾ ਉੱਥੇ ਹੀ। ਕੋਲੇ ਆਪਣੇ, ਕਈ ਵਾਰ ਮੈਂ ਸਾਈਕਲ ਸੂਕਲ ਚੱਕ ਕੇ ਵੀ ਆ ਜਾਂਦਾ। ਸਬਜ਼ੀ ਦਾ ਰੇਟ ਹੁੰਦਾ ਜਾਇਜ਼ ਇੱਥੇ, ਇੰਡੀਅਨ ਵੀ ਵੇਚਦੇ ਨੇ, ਪਾਕਿਸਤਾਨੀ ਵੀ, ਬਾਕੀ ਹੋਰ ਵੀ ਗਰੋਸਰੀ ਦਾ ਸਮਾਨ ਜਿਹੜਾ ਇੰਡੀਅਨ ਦੁਕਾਨਾਂ ਵਾਲਾ ਸਾਰਾ ਮਿਲ ਜਾਂਦਾ ਇੱਥੇ, ਰੇਟ ਜਾਇਜ਼ ਹੁੰਦਾ। ਕੇਲੇ ਕੂਲੇ 1 ਯੂਰੋ ਨੂੰ ਕਿੱਲੋ, ਧਨੀਆ ਧੁਨੀਆ 1 ਯੂਰੋ ਦੀਆਂ ਤਿੰਨ ਗੁੱਛੀਆਂ, ਸਾਰਾ ਸਮਾਨ ਸਸਤਾ ਮਿਲ ਜਾਂਦਾ, ਪਿਆਜ਼ ਸਸਤੇ ਮਿਲ ਜਾਂਦੇ ਨੇ, ਲਟਰਮ ਪਟਰਮ ਜਣੋ ਸਾਰਾ ਇਹਨਾਂ ਕੋਲ। ਅੱਧਾ ਸਮਾਨ ਤਾਂ ਉਈਂ ਪਾ ਦਿੰਦੇ ਨੇ ਰੁਪਈਏ 2 ਰੁਪਈਏ ਧੱਕੇ ਤੇ ਅਗਲੇ ਨੂੰ। ਅੰਗੂਰ ਖਾ ਲਓ ਜੀ ਮਿੱਠੇ ਆ, ਸੰਗਤਰੇ ਖਾ ਲਓ ਜੀ। ਮੈਨੂੰ ਕਿੱਲੋ ਅੰਗੂਰ ਸੰਗਤਰੇ ਪਾ ਤੇ ਧੱਕੇ ਤੇ, ਲੈ ਜਾ ਲੈ ਜਾ ਕਹਿੰਦਾ। ਪਹੁੰਚ ਗਏ ਆਪਾਂ ਕੇਰਾਂ ਇੱਥੇ ਆਪਣੀ ਲਵਾਜੋ ਤੇ। ਹੁਣ ਆਪਾਂ ਨੇ ਲੈ ਲਿਆ ਵਾਹਵਾ ਤੇ ਨਿੰਬੂ ਨੂੰਬੂ, ਅਦਰਕ, ਪਿਆਜ਼, ਮਿਰਚਾਂ, ਪਿਆਜ਼ ਤੇ ਜੋਬਨ ਉਹਨਾਂ ਵਾਸਤੇ ਲੈ ਲਿਆ ਆਪਾਂ ਨੇ। ਬਨਾਨਾ ਸ਼ੇਕ ਪੀਂਦੇ ਨੇ, ਕੇਲੇ ਮੁੰਡਿਆਂ ਵਾਸਤੇ ਤੇ ਨਾਲ ਇਹਨਾਂ ਨੂੰ ਸੰਗਤਰੇ ਸੁੰਗਤਰੇ ਦੇ ਦਿੰਦੇ ਆ, ਖਾ ਲੈਣਗੇ ਮੁੰਡੇ ਇੱਥੇ। ਆਪਾਂ ਚੱਲੇ ਆਂ ਬਾਕੀ ਹੁਣ ਮੈਕਡੀ। ਮੈਂ ਕਿਹਾ ਪਹਿਲਾਂ ਸਲਾਹ ਤੀ ਵੀ ਰੋਟੀ ਲਾਹ ਕੇ ਘਰੇ ਖਾਵਾਂਗੇ, ਕਿਉਂਕਿ ਲੁੰਗ ਲਾਣਾ ਗਿਆ ਹੋਇਆ ਨਾਨਕੇ, ਅੱਜ ਆ ਜਾਣਾ ਉਹਨਾਂ ਨੇ ਛੁੱਟੀਆਂ ਕਰਕੇ। ਤੇ ਹੁਣ ਮੇਰੀ ਸਲਾਹ, ਮੈਂ ਕਿਹਾ ਚੱਲ ਮੈਕਡੀ ਓ ਖਾ ਲੈਂਦੇ ਆਂ। ਤੇ ਹੁਣ ਚੱਲੇ ਆਪਾਂ ਮੈਕਡੀ ਖਾਣ। ਸੜਕਾਂ ਸੁੰਨੀਆਂ ਪਈਆਂ ਇਟਲੀ 'ਚ, ਤਿਉਹਾਰ ਕਰਕੇ, ਐਤ ਕਰਕੇ ਲੋਕ ਰੈਸਟ ਕਰ ਰਹੇ ਆ ਐਤਵਾਰ ਕਰਕੇ। ਮੈਕਡੀ ਆਪਾਂ ਵਧੀਆ ਗਰੀਨਰੀ ਗਰੂਨਰੀ ਬਣਾਈ ਹੋਈ ਇਹਨਾਂ ਨੇ, ਸੋਹਣਾ ਬਣਾਇਆ ਪਿਆ। ਤੇ ਅੱਜ ਮਾਹੌਲ ਬੜਾ ਸਾਇਲੈਂਟ ਆ, ਪਤਾ ਨਹੀਂ ਕਾਹਤੇ, ਕੋਈ ਗੱਡੀ ਨਹੀਂ ਹੈਗੀ ਰੋਡ ਤੇ। ਦੇਖੋ, ਨਹੀਂ ਇਹ ਤਾਂ ਰੋਡ ਤਾਂ ਬਿਜ਼ੀ ਰਹਿੰਦਾ ਹਰ ਟਾਈਮ। ਇਹ ਵੀ ਨਹੀਂ ਅੱਜ ਬੋਲਦੇ ਹੈਗੇ, ਹੈਂ। ਮੈਨੂੰ ਬੰਦ ਬੁੰਦ ਲੱਗਦਾ ਸਿਸਟਮ ਇਹਨਾਂ ਦਾ। ਦੇਖਦੇ ਆ, ਚੱਲ ਅੱਗੇ ਗੇਟ ਤੇ ਜੇ ਲੈਂਦੇ ਆ ਆਰਡਰ ਤੇ ਟਰਾਈ ਕਰਕੇ ਦੇਖਦੇ ਆ। ਡਰਾਈਵ ਥਰੂ ਲੱਗੇ ਆ ਘੁਮਾਉਣ। ਇਹ ਹੈਗਾ ਜੀ ਬੰਦ ਅੱਜ ਤੇ ਇੱਥੇ ਕੋਈ ਨਹੀਂ ਹੈਗਾ ਅੱਜ। ਇਹ ਪਹਿਲੀ ਵਾਰ ਹੋਇਆ ਵੀ ਹਾਂ ਮੈਕਡੀ ਬੰਦ ਹੋਵੇ, ਕੋਈ ਵੀ ਨਹੀਂ ਹੈਗਾ ਅੰਦਰ ਦੇਖੋ। ਤੇ ਰੀਜ਼ਨ ਪਤਾ ਨਹੀਂ ਕਿਆ ਹੈ ਅੱਜ, ਪਾਸਕੇ ਕਰਕੇ ਹੋਣਾ ਬੰਦ, ਮਾਰਕੀਟਾਂ ਵਗੈਰਾ ਵੀ ਸਾਰਾ ਕੁਝ ਬੰਦ ਆ। ਤੇ ਲਾਉਣੀ ਪੈਣੀ ਓ ਆ ਜਾ ਕੇ ਰੋਟੀ ਹੁਣ। ਚਲੋ ਜੀ, ਚੱਲੀਏ ਘਰ ਨੂੰ, ਲਾਉਨੇ ਆ ਰੋਟੀ ਜਾ ਕੇ। ਕੋਈ ਆਇਓ ਨਾ ਮੇਰਾ ਵੀਰ, ਮੈਕਡੀ ਬੰਦ ਆ। ਆ ਜਾ ਜੱਫੀ ਪਾ ਲਾ, ਆ ਜਾ ਪਾਪੇ ਨੂੰ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਵਲੌਗ ਬਣਾਈਏ, ਵਲੌਗ। ਸੰਗਦਾ ਸੀ ਤੂੰ। ਕੀਤਾ ਕਿੱਥੇ ਆ? ਹੈਂ? ਕੀਤਾ ਕਿੱਥੇ ਆ? ਕੀਤਾ, ਕੀਤਾ ਕਿੱਥੇ ਆ? ਚੱਲ ਕੀਤੇ ਨੂੰ ਵੀ ਕੱਢੀਏ, ਆ ਜਾ, ਚੱਲ ਆ ਜਾ, ਆ ਜਾ, ਮੋਟੇ ਨੂੰ ਕੱਢੀਏ ਫਿਰ। ਕਿੱਥੇ ਆ ਮੋਟਾ? ਦੱਸ ਪਾਪੇ ਨੂੰ ਕਿੱਥੇ ਆ ਮੋਟਾ? ਖੋਲ੍ਹ ਟਾਕੀ, ਚੱਲ, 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 ਚੱਲ। ਕਿੱਥੇ ਆ ਮੋਟਾ? ਇਹ ਹੈ, ਕਿੱਥੇ ਆ?
ਮੋਟਾ।
ਮੋਟਾ ਕਿੱਥੇ ਆ? ਡੀਡੀ ਕਰਦਾ ਮੋਟਾ। ਆ ਜਾ, ਆ ਜਾ, ਜੱਫੀ ਪਾ ਲਓ। ਕੌਣ ਪਾਊਗਾ ਜੱਫੀ? ਦਾਈ, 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 ਆ ਗਿਆ, ਆ ਗਿਆ, ਆ ਗਿਆ।
ਛੱਡ ਕੇ ਕਾਹਤੇ ਗਏ ਸੀ ਪਾਪੇ ਨੂੰ? ਛੱਡ ਕੇ ਕਾਹਤੇ ਗਏ ਸੀ? ਕਾਹਤੇ ਗਏ ਸੀ ਮੋਟਾ ਛੱਡ ਕੇ? ਟੁੱਟ ਪੈ ਰਹੇ ਹੋ? ਕਿੱਥੇ ਗਏ ਸੀ ਤੁਸੀਂ? ਨਾਨਕਿਆਂ ਨੂੰ ਗਏ ਸੀ। ਛੱਡ ਕੇ ਕਾਹਤੇ ਗਏ ਸੀ? ਛੱਡ ਕੇ ਕਾਹਤੇ ਗਏ ਸੀ? ਨੀਨੀਆਂ ਪੂਰੀਆਂ ਕਰਦੇ ਆ, ਕੁੱਟੂਗੇ ਉਹਨੂੰ, ਵੱਢੂਗੇ ਤੁਹਾਨੂੰ। ਚੱਲੀਏ? ਬਾਏ, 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 ਪਾਪਾ ਚੱਲਿਆ, ਬਾਏ, ਟਾਟਾ, ਟਾਟਾ, ਬਾਏ। ਓ ਨਾ, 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 ਤੈਂ ਨਹੀਂ ਜਾਣਾ, ਮੈਂ ਹੀ ਜਾਣਾ। ਚੱਲੀਏ ਮੋਟੇ ਆਪਾਂ ਦੂਰ ਨੂੰ। ਜਾਤੋ ਲੈਣ ਖਾ ਲਈਏ, ਜਾਤੋ। ਜਾਤੋ। ਜਾਤੋ ਖਾਣੀ, ਜਾਤੋ। ਉਹ ਟਿਊਸ਼ਨ ਵਾਲੇ ਆ ਗਏ ਨਾਨੇ। ਜਾਤੋ ਖਾਣੀ, ਜਾਤੋ। ਜਾਤੋ ਖਾਣੀ, ਚੱਲੀਏ। ਮੋਟਾ ਕਿੱਥੇ ਅੰਗਦ? ਮੋਟਾ ਕਿੱਥੇ ਆ? ਓ, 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 ਪੱਟ ਗਿਆ ਸੀ। ਪੱਟ ਗਿਆ ਸੀ, ਪੱਟ ਗਿਆ। ਕੀਤੇ, ਹੱਸ ਕੇ ਦਿਖਾਈਂ। ਕੀਤ, ਬੋ, ਬੋ, ਬੋ। ਕੀਰਤਾ ਕਿੱਥੇ ਆ ਕੀਰਤਾ? ਗਿਰ ਜੂਗਾ ਅੰਗਦ। ਉਹ ਕੀਤੇ? ਟੀਟੇ। ਚੱਲਦਾ ਨਹੀਂ ਹੈਗਾ, ਅੰਗਦ ਚਲਾ ਦੇ, ਆ ਜਾ। ਓ। ਕਿਆ ਕਰਦੀ ਹੈ ਉੱਧਰ? ਕੌਫੀ ਪੀਣਾ ਹੈ। ਕਿਆ ਕਰਦੀ ਹੈ ਟੀਮ? ਕੀਰਤ, ਨਾ, ਹੋਰ ਨਹੀਂ ਲੈਣਾ ਪੁੱਤ, ਆ ਜਾ ਬਸ। ਲਓ ਜੀ, ਲੱਗ ਗਏ ਮੀਟ ਕਰਨ ਤਿਆਰ। ਇੱਕ ਸਾਈਡ ਅੱਗ ਮੱਚ ਰਹੀ ਹੈ, ਇੱਕ ਸਾਈਡ ਕੋਲੇ। ਤੇ ਇੰਨੇ ਨੂੰ ਮੈਂ ਕਿਹਾ ਹੋਰ ਕੋਲੇ ਤਿਆਰ ਹੋ ਜਾਣਗੇ। ਆਪਾਂ ਦੂਏ ਕੋਲੇ ਨਹੀਂ ਵਰਤਦੇ, ਲੱਕੜ ਦੇ ਕੋਲੇ ਬਣਾਉਂਦੇ ਆ। ਤੇ ਆਹ ਇੱਕ ਪੂਰ ਆਪਾਂ ਨੇ ਕੱਢਤਾ, ਮੈਰੀਨੇਟ ਕਰ ਲਿਆ ਤਾ ਪਹਿਲਾਂ ਮੀਟ ਲਿਆ ਕੇ। ਜੀ ਕਰ ਰਹੇ ਆ ਇੰਜੋਏ ਲੁੰਗ ਲਾਣੇ ਨਾਲ, ਖਾ ਰਹੇ ਆ ਮੀਟ ਨਾਲ ਹਰੀ ਚਟਨੀ ਕੁੱਟੀ ਆ ਪੁਦੀਨੇ ਦੀ ਆਪਾਂ ਨੇ। ਆਹ ਲਟਰਮ ਪਟਰਮ ਅਸੀਂ ਖਾਂਦੇ ਨਹੀਂ ਹੈਗੇ ਵੈਸੇ, ਇੱਕ ਮੈਂਬਰ ਆ ਸਾਡੇ ਖਾਣੇ ਵਾਲਾ, ਤੇ ਨਿਆਣੇ ਨਿਊਣੇ ਅਸੀਂ ਖਾਂਦੇ ਨਹੀਂ ਹੈਗੇ। ਲੈ, ਕੀ ਤੇ ਕੋਕਾ ਪੀਊਂਗਾ? ਓਕੇ ਜੀ, ਸਤਿ ਸ੍ਰੀ ਅਕਾਲ, ਚੰਗਾ, ਬਾਏ, ਟਾਟਾ ਸਾਰਿਆਂ ਨੂੰ। ਧੰਨਵਾਦ ਬਲੌਗ ਦੇਖਣ ਵਾਸਤੇ, ਇੱਦਾਂ ਹੀ ਦੇਖਦੇ ਰਹੋ ਬਲੌਗ। Thank you ਬਹੁਤ ਬਹੁਤ। ਆਪਣਾ ਅੱਜ 500 ਸਬਸਕ੍ਰਾਈਬਰ ਹੋ ਜਾਣਾ ਮੈਨੂੰ ਲੱਗਦੀ ਹੈ, ਇੱਕ ਦਿਨ 'ਚ 150 ਸਬਸਕ੍ਰਾਈਬਰ ਵੱਧ ਗਿਆ ਆਪਣਾ। ਧੰਨਵਾਦ ਸਾਰਿਆਂ ਦਾ ਸਬਸਕ੍ਰਾਈਬ ਕਰਨ ਵਾਸਤੇ।